ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਲਾਗੇ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਵਾ। ਤੇ ਇਹ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਚਾਰੇ ਗਾਵਾਂ ਤੁਹਾਨੂੰ ਚੰਗੀ ਤਰ੍ਹਾਂ ਬਾਹਰ ਕੱਢ ਕੇ ਤੋਰ ਕੇ ਦਿਖਾਵਾਂਗੇ। ਵੀਡੀਓ ਜਿਹੜੀ ਪੂਰੀ ਐਂਡ ਤੱਕ ਵੇਖਿਓ ਤੇ ਨਾਰਮਲ ਰੇਟ 'ਚ ਤੁਹਾਨੂੰ ਗਾਵਾਂ ਦਿਖਾਉਣੀਆਂ। ਇੱਕ ਗੱਭਣ ਆ ਤੇ ਤਿੰਨ ਸੱਜਰਾਂ ਸੂਈਆਂ ਵਾ, ਤੇ ਬਾਕੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ, ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਮੇਰਾ ਨਾਮ ਅਮਨ ਜੋਲੀ ਹੈ ਜੀ।
ਠੀਕ ਹੈ, ਅਮਨ ਜੋਲੀ ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ ਐਡਰੈਸ ਹੈਗਾ ਆਪਣਾ?
ਆਪਣਾ ਬਾਬਾ ਦਰਸ਼ਨ ਸਿੰਘ ਜੀ ਗੁਰਦੁਆਰਾ।
ਹਾਂਜੀ।
ਰਾਮਤੀਰਥ ਰੋਡ ਪੈ ਜਾਂਦੀ, ਬਾਬਾ ਦਰਸ਼ਨ ਸਿੰਘ ਗੁਰਦੁਆਰੇ ਦੇ ਕੋਲ, ਆਪਣਾ ਗੰਦੇ ਨਾਲੇ ਦੇ ਨਾਲ ਨਾਲ ਅਖੀਰ ਦੇ ਵਿੱਚ ਆ ਕੇ ਡੇਅਰੀ ਹੈਗੀ ਹੈ।
ਠੀਕ ਹੈ ਜੀ।
ਬਾਕੀ ਕਾਲ ਕਰਕੇ ਗੱਲ ਸੰਪਰਕ ਕਰ ਲੈਣ।
ਹਾਂਜੀ ਹਾਂਜੀ।
ਹਾਂਜੀ।
ਤੇ ਲਾਗੇ ਸਾਡਾ ਪਿੰਡ ਵੀ ਹੈ ਕਾਫੀ ਮਸ਼ਹੂਰ ਹੈ ਨਾ?
ਬਿਲਕੁਲ ਆਪੋਜ਼ਿਟ ਪੈ ਜਾਂਦਾ।
ਬਿਲਕੁਲ ਸਾਹਮਣੇ ਆ ਤੁਹਾਡੇ, ਹਨਾ? ਤੇ ਉਹ ਸੜਕ ਪਾਰ ਕਰਕੇ ਤੇ ਸਾਹਮਣੇ ਤੁਹਾਡੀ ਹਵੇਲੀ ਆ।
ਬਿਲਕੁਲ ਆਪੋਜ਼ਿਟ ਪੈ ਜਾਂਦਾ ਵਾ, ਸਾਹਮਣੇ ਨਜ਼ਰ ਆ ਜਾਂਦਾ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਮੇਰਾ 980 380 8000।
ਠੀਕ ਹੈ। ਤੇ ਅੱਜ ਗਾਵਾਂ ਚਾਰ ਆ ਨਾ?
ਹਾਂਜੀ, ਹਾਂਜੀ।
ਤਿੰਨ ਸੂਈਆਂ ਤੇ ਇੱਕ ਗੱਭਣ ਹੈ।
ਹਾਂਜੀ।
ਪਹਿਲਾਂ ਸੂਈਆਂ ਵਿਖਾ ਦਈਏ।
ਪਹਿਲਾਂ ਸੂਈਆਂ ਵਿਖਾ।
ਹਾਂ, ਦੇਖ ਸਕਦੇ ਕ੍ਰੋਸ ਚ ਗਾਂ ਤੁਹਾਨੂੰ ਦਿਖਾਉਣੀ ਆ। ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਅਜੇ 5-7 ਦਿਨ ਹੋਏ ਸੂਈ ਨੂੰ।
ਅੱਛਾ।
ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ 13-14 ਕਿਲੋ ਦੁੱਧ ਇਹਦੇ ਇਸ ਵੇਲੇ ਤਿਆਰ ਹੈ ਇਹਦੇ ਕੋਲ।
ਰੈਡੀ ਹੈ ਜਿਹੜਾ।
ਲੇਕਿਨ ਇਹਦਾ ਇੱਕ ਹੈ ਵਾ ਕਿ ਵੀ ਇੱਕ ਥਣ ਇਹਦਾ ਬੰਦ ਹੈਗਾ ਵਾ।
ਅੱਛਾ, ਇੱਕ ਥਣ ਨਹੀਂ ਚੱਲਦਾ।
ਹਾਂਜੀ, ਤੇ ਇੱਕ ਥਣ ਨਹੀਂ ਚੱਲਦਾ ਬਿਲਕੁਲ।
ਠੀਕ ਹੈ। ਤਿੱਲੜ ਹੈਗੀ ਆ?
ਤਿੱਲੜ ਹੈਗੀ ਆ।
ਤੇ ਦੁੱਧ ਹੁਣ
ਦੁੱਧ 13-14 ਕਿਲੋ ਠੰਡਾ ਦੁੱਧ।
ਅਜੇ ਤੇ ਦੁੱਧ ਵੱਧ ਜੂਗੀ?
ਹਾਂਜੀ ਹਾਂਜੀ, ਨਾਪ ਕੇ ਦਵਾਂਗੇ ਦੁੱਧ ਇਹਨੂੰ।
ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਆਰਾਮ ਨਾਲ ਇਹਨੇ ਕਰ ਜਾਣਾ 15-16 ਕਿਲੋ, 15-16 ਕਿਲੋ ਕਰ ਜਾਏਗੀ ਆਰਾਮ ਨਾਲ।
15-16 ਲੀਟਰ ਜਿਹੜਾ ਇਹਨੇ ਕਰੀ ਜਾਣਾ ਵਾ।
ਜ਼ਿਆਦਾ ਹੀ ਕਹੀਏ 17-18 ਕਰ ਜਾਏਗੀ, ਉਹ ਐਵੇਂ ਹੀ ਗਲਤ ਗੱਲ ਹੈਗੀ ਆ।
ਹਾਂਜੀ ਹਾਂਜੀ, ਇਹ ਆ ਵੀ ਨਾਰਮਲ ਸੇਵਾ ਤੇ ਇੰਨਾ ਕੁ ਕਰੀ ਜਾਊਗੀ।
ਹਾਂਜੀ, ਆਰਾਮ ਨਾਲ ਕਰ ਜਾਏਗੀ।
ਖੋਲੋ ਹਾਂ ਫਿਰ ਤੋਰੀਏ। ਹਾਂ, ਦੇਖ ਸਕਦੇ ਜੇ। ਬਾਕੀ ਉਤਰ ਇਹ ਆ ਵੀ ਹੈਗੀ ਭਾਰੇ ਪੱਲੇ ਦੀ ਹੈ ਗਾਂ ਉਤਰਾ। ਭਾਨੇ ਦੀ ਧੱਕ ਥੋੜੀ ਗਾਂਹ ਨੂੰ ਜ਼ਿਆਦਾ। ਬਾਕੀ ਇਹ ਆ ਵੀ ਦੁੱਧ ਇਹਨਾਂ ਦਾ ਮੱਝਾਂ ਦੇ ਮੁਕਾਬਲੇ ਹੁੰਦਾ ਵਾ। ਇਹ ਆ ਵੀ ਹੁਣ ਅਗਾੜੀ ਸਟਾਲੇ ਸ਼ੁਰੂ ਹੋ ਜਾਣੇ ਆ ਤੇ ਦੁੱਧ ਇਹਨੇ ਸਟਾਲਿਆਂ 'ਚ ਸਾਰਾ ਸਿਆਲ ਜਿਹੜਾ ਚੰਗਾ ਭਰੀ ਜਾਣਾ ਵਾ। ਰੇਟ ਵੀ ਇਹਦਾ ਚਲੋ ਉਸ ਹਿਸਾਬ ਨਾਲ ਹੋਣਾ। ਲੈ ਜਾਓ ਬੰਦ।
ਤੇ ਵੀਰ ਜੀ ਫਿਰ ਕਿੰਨਾ ਜੇ ਮੁੱਲ ਹੁਣ ਇਹਦਾ ਫਿਰ?
ਮੁੱਲ ਹੁਣ ਤਿੱਲੜ ਦੇ ਹਿਸਾਬ ਨਾਲ ਹੀ ਮੁੱਲ ਇਹਦਾ ਹੋਣਾ ਜੇ।
ਹਾਂਜੀ ਹਾਂਜੀ।
ਹੁਣ ਚਾਰੇ ਥਣ ਬਰਾਬਰ ਹੁੰਦੇ ਤੇ ਫਿਰ ਤੇ ਉਸ ਹਿਸਾਬ ਨਾਲ ਮੁੱਲ ਇਹਦਾ ਕਰਦੇ।
ਹਾਂਜੀ।
ਕਿੰਨਾ ਤੁਸੀਂ ਦੱਸ ਦਿਓ ਕਿੰਨਾ ਮੁੱਲ ਕਰ ਦਈਏ?
ਕਰ ਦਈਏ ਜਾਇਜ਼ ਜਿਹਾ ਕਿ ਜਿਹੜੀ ਨਿਕਲ ਜੇ ਪਹਿਲੇ ਫੋਨ ਤੇ ਹੀ।
ਕਰ ਦਈਏ 40,000 ਰੁਪਏ।
2000 ਛੋਟ ਕਰ ਦਈਏ, 38,000 ਦੀ ਦੇ ਦਈਏ।
ਚਲੋ 500 ਛੋਟ ਹੋਰ ਕਰ ਦਾਂਗੇ।
ਅੱਛਾ, ਚਲੋ ਉਹ ਤੇ ਬਾਕੀ 19 21 ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਮਗਰਲੇ ਥਣ ਦੀ ਤਿੱਲੜ ਹਨਾ?
ਹਾਂਜੀ ਹਾਂਜੀ, ਮਗਰ ਥਣ ਦੀ ਤਿੱਲੜ।
ਠੀਕ ਆ, ਦਿਖਾ ਦਈਏ ਤੁਹਾਨੂੰ।
ਇਹ ਥਣ ਦੇਖੋ।
ਆਹ ਦੇਖ ਸਕਦੇ ਜਿਹੜਾ ਚੜਿਆ ਵਾ, ਇਹ ਥਣ ਨਹੀਂ ਇਹਦਾ ਚੱਲਦਾ। ਤੇ ਹੁਣ ਇੱਕ ਆਹ ਗਾਂ ਤੁਹਾਨੂੰ ਦਿਖਾਉਣੀ ਆ। ਆਪ ਤੇ ਚਲੋ ਗਾਂ ਹੈਗੀ ਹੈਗੀ, ਮਗਰ ਵੱਛੀ ਪੂਰੇ ਕਮਾਲ ਦੀ ਫਿਰ।
5000 ਰੁਪਏ ਦੀ ਮੱਛੀ ਹੈ ਭਾਜੀ ਮਗਰ, ਬਿਲਕੁਲ ਠੰਡੀ ਧੀਰੀ ਗਾਂ ਦੇਖੋ।
ਅੱਛਾ, ਵੱਛੀ ਇੱਕ ਵਾਰੀ ਤੁਹਾਨੂੰ ਇਹਦੀ ਦਿਖਾਈਏ।
ਆਹ ਡੱਬੀ ਪੂਰੀ ਰੰਗਬਾਜ਼ ਵੱਛੀ ਹੈ।
ਆਹ ਵਾਲੀ ਵੱਛੀ ਜੇ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ ਆ। ਉਹ ਪਰਲਾ ਕਾਲਾ ਵੱਛਾ ਆਹ ਵਾਲੀ ਗਾਂ ਦਾ, ਪਹਿਲੇ ਨੰਬਰ ਵਾਲੀ ਦਾ, ਤੇ ਆਹ ਵੱਛੀ ਆ ਇਹਦੀ। ਖੁੱਲੇ ਛੱਡੇ ਬੱਚੇ ਚਲੋ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 10-12 ਦਿਨ ਹੋ ਗਏ ਸੂਈ ਨੂੰ।
10-12 ਦਿਨ ਹੋ ਗਏ।
ਹਾਂਜੀ।
ਇਹ ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਇਸ ਵੇਲੇ ਦੇ ਥੱਲੇ 9 ਕਿਲੋ ਦੁੱਧ ਹੈਗਾ ਜੀ, 8-9 8-9 ਕਿਲੋ।
9 ਲੀਟਰ ਜਿਹੜਾ ਪੱਕਾ ਦੁੱਧ ਹੈਗਾ ਵਾ।
ਹਾਂਜੀ, ਠੰਡਾ ਦੁੱਧ।
ਤੇ ਇਹ ਵੀ ਅਜੇ ਵਾਧੂਗੀ ਦੁੱਧੋਂ ਦੇ?
ਦੁੱਧੋਂ ਵਧੇਗੀ, ਕਿਉਂਕਿ ਗੱਲ ਪਤਾ ਕੀ ਐ, ਇਸ ਵੇਲੇ ਨਾ ਇੱਧਰ ਪਿੰਡਾਂ ਥਾਵਾਂ ਦੇ ਵਿੱਚ ਵੀ ਪੱਠੇ ਨਹੀਂ ਮਿਲਦੇ ਪਏ, ਸ਼ਹਿਰਾਂ 'ਚ ਚਲੋ ਕੀ ਮਿਲਣੇ ਆ।
ਕਿੰਨਾ ਕਰੀ ਜਾਊਗੀ?
ਇਸ ਵੇਲੇ ਪਰਾਲੀ ਤੇ ਤੂੜੀ ਦੇ ਉੱਤੇ ਗਾਈਆਂ ਇਹ ਆਪਣਾ ਤਿਆਰ ਹੁੰਦੀਆਂ ਪਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੱਠਾ ਲੱਤਾ ਹੋਵੇ ਤੇ ਫਿਰ ਤਾਂ ਚਲੋ ਗੱਲ ਹੋਰ ਹੈਗੀ ਹੈ, ਵੰਡ ਦਾਣਾ ਪੈਂਦਾ ਰਹੇ ਨਾਲ ਨਾਲ ਤੇ ਦੁੱਧੋਂ ਤੇ ਵਧਣੀਆਂ ਵਧਣੀਆਂ ਫਿਰ।
ਹਾਂਜੀ ਹਾਂਜੀ। ਇਹ ਆ ਵੀ ਹੁਣ ਗਾੜੀ ਜਿਹੜਾ ਮੌਸਮ ਹੈ ਦੁੱਧ ਵਾਲਾ ਵਾ,
ਹਾਂਜੀ, ਅੱਗੇ ਗਾੜੀ ਮੌਸਮ ਦੁੱਧ ਵਾਲਾ ਹੈਗਾ ਵਾ, ਅੱਗੇ ਸ਼ਟਾਲਾ ਵਗੈਰਾ ਤਿਆਰ ਹੋ ਜਾਣਾ, ਇਹਨਾਂ ਨੂੰ ਪੈਂਦਾ ਰਹੇਗਾ ਦੁੱਧ, ਹੋਰ ਤੁਰਨਗੀਆਂ।
ਦੁੱਧ ਵੱਧ ਜਾਣਾ ਵਾ ਇਹਨਾਂ ਨੇ ਹਨਾ।
ਦੁੱਧ ਆਰਾਮ ਨਾਲ ਆਪਣਾ 12-13 ਕਿਲੋ ਦੁੱਧ ਤੇ ਆਰਾਮ ਨਾਲ ਆ ਜਾਏਗੀ।
ਠੀਕ ਹੈ ਜੀ। ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਇਹਦੇ ਵੀ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਉਸ ਤਰ੍ਹਾਂ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਪੂਰੀ ਰੰਗਬਾਜ਼ ਵੈੜ ਹੈਗੀ ਆ।
ਬਾਕੀ ਰੰਗ ਰੂਪ ਦੀ ਜੇ ਕਾਫੀ ਸੋਹਣੀ ਆ। ਇਹ ਆ ਵੀ ਸਾਂਭ ਕੇ ਦੁੱਧੋਂ ਵਧਣ ਵਾਲੀ ਆ। ਥੱਲਿਆਂ ਵੀ ਚਲੋ ਜਿੰਨੀ ਵੀ ਆ ਸਫਾਈ ਚ ਅਜੇ, ਨਾਲੇ ਸਵੇਰੋ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਲੈ ਆਓ ਜੀ, ਅਜੇ ਲੈ ਆਓ ਵੀਰ ਜੀ। ਬਾਕੀ ਹੁਣ ਜਿਹੜੀਆਂ ਗਾਵਾਂ ਜੇ ਤੁਸੀਂ ਸਾਰੀਆਂ ਸਾਂਭ ਕੇ ਦੁੱਧੋਂ ਵਧਣ ਵਾਲੀਆਂ ਵਾ। ਪਰਾਲੀ ਤੂੜੀ ਪੈਂਦੀ ਆ, ਦੇਖ ਸਕਦੇ ਆ ਤੂੜੀ ਦੀ ਪਰਾਲੀ ਵੀ, ਉਹ ਪਰਾਲੀ ਦੀ ਟਰਾਲੀ ਵੀ ਜੇ ਹੁਣੇ ਹੀ ਲੱਥੀ ਆ। ਤੇ ਉਤਰਾ ਰੰਗ ਰੂਪ ਦੀ ਚੰਗੀ ਆ। ਤੇ ਵੀਰ ਜੀ ਇਹਦਾ ਫਿਰ ਕਿੰਨਾ ਰੱਖੀਏ ਮੁੱਲ ਆਪਾਂ?
ਇਹਦਾ 40,000 ਰੁਪਏ ਕਰ ਦਈਏ।
ਕਰ ਦਈਏ ਮਾਣ ਤਾਨ।
ਕਰ ਦਿਓ, ਤੁਸੀਂ ਕਰ ਦਿਓ।
ਆਪ ਹੀ ਕਰ ਦਿਓ।
2000 ਘੱਟ ਦੇ ਦਿਓ, 38,000 ਦੀ ਕਰ ਦਿਓ।
ਦੋ ਹੋਰ ਘੱਟ ਕਰ ਦਈਏ, 36 ਦੀ ਜਾਣ ਦੀ ਹੈ, ਕੁਛ ਨਹੀਂ ਹੁੰਦਾ।
ਚਲੋ, ਭਰਾ ਦਾ ਕਹਿਣਾ ਨਹੀਂ ਮੋੜਨਾ ਹੈਗਾ।
ਚਲੋ ਠੀਕ ਹੈ। ਤੇ ਬਾਕੀ ਇਹ ਆ ਵੀ ਇਹਦੇ ਮਗਰ ਵੱਛੀ ਸਾਂਭਣ ਵਾਲੀ ਆ।
5000 ਰੁਪਏ ਦੀ ਭਾਜੀ ਵੱਛੀ, ਵੱਛੀ ਇਹਦੇ ਮਗਰ।
ਅੱਛਾ, 5000 ਦੀ ਕੱਲੀ ਵੱਛੀ ਵੱਛੀ ਆ।
ਹਾਂਜੀ ਹਾਂਜੀ, ਵੱਛੀ ਪੂਰੀ ਬਰੀਡ ਵਾਲੀ ਵੱਛੀ ਹੈਗੀ ਆ।
ਠੀਕ ਆ। ਤੇ ਆ ਵੀ ਜਿੰਨੇ ਗਾਂ ਖੜਨੀ ਆ, ਵੱਛੀ ਵੀ ਸਾਂਭੇ ਜ਼ਰੂਰ।
ਵੱਛੀ ਵੀ ਸਾਹਮਣੇ ਨਾਲ।
ਠੀਕ ਹੈ। ਉਹ ਵੀ ਗਾਂ ਚੰਗੀ ਵੈੜ ਤਿਆਰ ਹੋਣੀ ਆ, ਮਗਰ ਵੱਛੀ ਚੰਗੇ ਟੀਕੇ ਦੀ ਆ। ਤੇ ਆਹ ਤਾਜੀ ਸੂਈ ਜੇ?
ਇਹ ਤਾਜੀ ਸੂਈ, ਬਿਲਕੁਲ ਕੱਲ ਸੂਈ ਹੈ।
ਅੱਛਾ, ਕੱਲ ਦੀ ਸੂਈ ਆ। ਇਹਦਾ ਬੱਚਾ ਆਹ ਬੱਚਾ ਜੀ,
ਇਹਦੇ ਮਗਰੋਂ ਬੱਚਾ ਪਿਓਰ ਜਰਸੀ ਦਾ ਬੱਚਾ ਹੈਗਾ ਜੀ।
ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਕੂਲਾ ਬੱਚਾ ਜਿਹੜਾ ਹਾਲੇ ਹੋਰ ਵੀ ਅਜੇ ਇਹਦੇ ਉਤਰ ਹੀ ਆ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਆਰਾਮ ਨਾਲ 13-14 ਕਿਲੋ ਦੁੱਧ ਕਰ ਜਾਏਗੀ, ਬੜੇ ਆਰਾਮ ਨਾਲ ਠੰਡਾ ਦੁੱਧ ਕਰ ਜਾਏਗੀ।
ਅੱਛਾ, 13-14 ਲੀਟਰ ਕਰੀ ਜਾਊਗੀ। ਠੀਕ ਹੈ ਜੀ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਆ ਜਿਹੜੀ ਸਾਹਮਣੇ ਆਪਾਂ ਬਿਲਡਿੰਗ ਦੇਖ ਸਕਦੇ ਆ, ਉਹ ਮੇਨ ਹਾਈਵੇ ਆ ਤੇ ਉਹ ਸਾਡੇ ਪਿੰਡ ਦੀ ਬਿਲਡਿੰਗ ਆ ਜਿਹੜੀ, ਤੇ ਬਿਲਕੁਲ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ। ਅੱਜ ਲੈ ਆਓ। ਕੱਲ ਦੀ ਸੂਈ ਆ ਹਾਲੇ ਤੇ ਹੈਗੀ ਜਰਸੀ ਕ੍ਰੋਸ 'ਚ ਆ। ਚਲੋ
ਥਣ ਚੱਡੇ ਦੀ ਬਿਲਕੁਲ ਸਾਫ ਹੈ।
ਤੇ ਇਹ ਵੀ ਥੱਲੇ ਚਲੋ ਚੰਗੀ ਬਣ ਗਈ। 13 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਰਮਾਨ ਨਾਲ ਕਰੀ ਜਾਊਗੀ। ਅੱਜ ਲੈ ਆਓ ਜੀ, ਲੈ ਜਾਓ, ਲੈ ਜਾਓ। ਬਾਕੀ ਹਵਾਨਾ ਗਾਂਹ ਵੀ ਚੰਗਾ ਇਹਦਾ ਤੇ ਹਵਾਨਾ ਪਛਾਣ ਵੀ ਚੰਗਾ। ਬਾਕੀ ਗਾਵਾਂ ਲਗਭਗ ਸਾਰੀਆਂ ਕ੍ਰੋਸ 'ਚ ਆ। ਕ੍ਰੋਸ ਦਾ ਇਹ ਵਾਧਾ ਵਾ ਕਿ ਇਹਨਾਂ ਦੀ ਫੈਟ ਜਿਹੜੀ ਚੰਗੀ ਹੁੰਦੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 45,000 ਰੁਪਏ।
45,000।
ਹਾਂਜੀ,
ਕਿੰਨੇ ਦੀ ਯੈਸ ਨੋ ਕਰੀਏ ਫਿਰ?
ਕਰ ਦਿਓ ਤੁਸੀਂ ਵੀ, ਤੁਸੀਂ ਕਰ ਦਿਓ ਇਹਦੇ 'ਚ ਵੀ ਕਰ ਦਿਓ, ਤੁਸੀਂ ਦੱਸ ਦਿਓ।
ਕਰ ਦਈਏ ਵੀ ਜਾਇਜ਼ ਜਿਹਾ ਕਿ ਪੂਰੇ 40,000 ਦੀ। ਜਾਣ ਦੀ ਕੁਛ ਨਹੀਂ ਹੁੰਦਾ ਹੁਣ।
ਚਲੋ ਭਰਾ ਨੇ ਕਿਹਾ ਤਾਂ ਕਹਿਣਾ ਨਹੀਂ ਮੋੜਨਾ। ਇਹ ਭਰਾ ਦੇ ਬੜੇ ਟਾਈਮ ਬਾਅਦ ਅਸੀਂ ਵੀਡੀਓ ਬਣਾਉਣ ਲੱਗੇ ਹੁਣ ਤੁਹਾਡੇ ਕੋਲੋਂ,
ਠੀਕ ਹੈ, ਜਾਣ ਦੀ ਹੈ ਪੂਰੇ 40 ਦੀ ਹੈ ਨਾ ਫਿਰ।
ਬਹੁਤ ਟਾਈਮ ਬਾਅਦ ਅਸੀਂ ਵਪਾਰ ਹੁਣ ਸ਼ੁਰੂ ਕਰਨਾ, ਭਰਾ ਦਾ ਕਹਿਣਾ ਨਹੀਂ ਮੋੜਨਾ।
ਠੀਕ ਹੈ। ਅੱਗੇ ਪਹਿਲਾਂ ਚਲੋ ਪਾਈ ਦੀਆਂ ਸੀ ਵੀਡੀਓ, ਹੁਣ ਕਾਫੀ ਸਮਾਂ ਜਿਹੜਾ ਨਿਕਲ ਗਿਆ।
ਹਾਂਜੀ ਹਾਂਜੀ, ਵਿੱਚੇ ਥੋੜਾ ਪਾਪਾ ਵਗੈਰਾ ਠੀਕ ਨਹੀਂ ਸੀਗੇ, ਉਹ ਐਕਸਪਾਇਰ ਹੋ ਗਏ, ਉਹਦੇ ਕਰਕੇ ਫਿਰ ਕੰਮ ਵਗੈਰਾ ਬੰਦ ਕਰਨਾ ਪੈ ਗਿਆ।
ਹਾਂਜੀ ਹਾਂਜੀ। ਆਹੋ, ਤੁਹਾਡੇ ਫਾਦਰ ਸਾਹਿਬ ਪਿੱਛੇ ਜੇ ਐਕਸਪਾਇਰ ਹੋਏ ਤੇ ਉਹ ਵੀ ਕਾਫੀ ਮਤਲਬ ਜਾਣਾ ਆਉਣਾ ਪਿਆ ਤੈਨੂੰ।
ਹਾਂਜੀ ਹਾਂਜੀ, ਕਾਫੀ ਗੁਜਰਾਤ ਵਗੈਰਾ ਮਾਲ ਜਾਂਦਾ ਰਿਹਾ, ਹੁਣ ਗੁਜਰਾਤ ਬੰਦ ਕਰਤਾ, ਹੁਣ ਸ਼ੁਰੂਆਤ ਇੱਧਰੋਂ ਹੀ ਕਰਨ ਲੱਗੇ ਦੁਬਾਰਾ ਤੋਂ।
ਹਾਂਜੀ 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 ਹਾਂਜੀ।
ਹਾਂਜੀ
ਤੁਹਾਡੇ ਫਾਦਰ ਸਾਹਿਬ ਦਾ ਜਿਹੜਾ ਜ਼ਿਆਦਾ ਕੰਮ ਸੀ ਨਾ ਗੁਜਰਾਤ ਵਾਲੀ ਸਾਈਡ ਵਗੈਰਾ, ਤੇ ਹੁਣ ਚਲੋ ਬਾਕੀ ਇਹ ਆ ਵੀ ਚਲੋ ਜੋ ਕੁਦਰਤ ਨੂੰ ਮਨਜ਼ੂਰ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਸੀਗਾ ਜੀ। ਹਾਂਜੀ ਹਾਂਜੀ,
ਤੇ ਬਾਕੀ ਚਲੋ 40 'ਚ ਇਹਦੀ ਛੋਟ ਛਾਟ ਹੋ ਜਾਊਗੀ। ਤੇ ਇੱਕ ਆ ਵੀ ਵੈੜ ਜਿਹੜੀ ਕਾਫੀ ਖੂਬਸੂਰਤ ਆ, ਹੈਗੀ ਗੱਭਣ ਆ ਹਾਲੇ।
ਚਿਹਰੇ ਦੀ ਬੜੀ ਪਿਆਰੀ ਹੈ ਤੇ ਥਣ ਦੇ ਕਰੀ
ਇਹ ਬਰੀਡਰ ਹੈਗੀ ਹੈ, ਪਿਓਰ ਬਰੀਡ ਦੇ ਵਿੱਚ ਹੈਗੀ ਹੈ ਚੰਗੀ।
ਹਾਂਜੀ, ਇਹ ਕਿੰਨਾ ਟਾਈਮ ਖੜਦੀ ਆ?
ਇਹ ਭਾਜੀ ਆਪਣਾ 7 ਮਹੀਨਿਆਂ ਦੀ ਚੈੱਕ ਪਾਸ ਗੱਭਣ ਹੈਗੀ ਹੈ।
ਅੱਛਾ, 7 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੁਣ ਡਰਾਈ ਦੁੱਧ?
ਹੁਣ ਡਰਾਈ ਦੁੱਧ।
ਠੀਕ ਹੈ, ਤੇ ਇਹ 2 ਮਹੀਨੇ ਖੜਦੀ ਆ।
2 ਮਹੀਨੇ ਖੜਦੀ ਹੈ ਜੀ।
ਤੇ ਦੁੱਧ ਕਿੰਨਾ ਭਰ ਦੂਗੀ ਇਹ?
ਦੁੱਧ ਆਰਾਮ ਨਾਲ ਨੇ 17-18 ਕਿਲੋ ਕਰ ਜਾਣਾ।
ਠੀਕ ਹੈ, ਤੇ ਹੁਣ ਜਿਹੜਾ ਮੁੱਲ ਫਿਰ ਇਹਦਾ ਸ਼ਾਮ ਛੱਡ ਕੇ ਪਾ ਦੇਣਾ ਹਨਾ?
ਹਾਂਜੀ ਹਾਂਜੀ।
ਤੋਰ ਦਈਏ ਫਿਰ ਇੱਕ ਵਾਰੀ ਇਹਨੂੰ।
ਫੜਿਓ।
ਇਹ ਆ ਵੀ ਕਾਫੀ ਖੂਬਸੂਰਤ ਆ ਵੈੜ ਉਤਰਾ। ਸੂਆ ਇਹਨੇ ਦੂਸਰਾ ਸੂਣਾ ਜੇ?
ਦੂਸਰਾ ਸੂਆ ਜੀ।
ਦੂਸਰਾ ਸੂਆ ਸੂਣਾ, ਪਹਿਲਾ ਸੂਆ ਹਲੇ ਸੂਈ ਹੈ। ਇਹ ਆ ਵੀ ਚਲੋ ਜਿਹਨੇ ਘਰੇ ਰੱਖਣੀ ਹੈ ਸ਼ੌਂਕ ਨਾਲ ਸੋਹਣੀ ਵੈੜ
ਪਹਿਲੇ ਸੂਏ ਨੇ 15-16, 15-16 ਕਿਲੋ ਦੁੱਧ ਭਰਿਆ ਨੇ।
ਲੈ ਜਾਓ। ਬਾਕੀ ਕੱਦ ਕਾਠ 'ਚ ਵੀ ਜਵਾਨ ਆ। ਲਿਆ ਰੋਕ ਲਓ ਵੀਰ ਜੀ। ਬਾਕੀ ਇਹ ਆ ਵੀ ਚਲੋ ਜਿਹੜਾ 2 ਮਹੀਨੇ ਸਾਂਭ ਲੂਗਾ ਤੇ ਚੰਗੀ ਰਕਮ ਨਾਲ ਜੋੜ ਜੂਗੀ।
ਚੰਗੀ ਸੇਵਾ ਕਰਾਉਣਾ, 20 ਕਿਲੋ ਦੁੱਧ ਵੀ ਚੋਲੇਗਾ ਤੁਹਾਨੂੰ।
ਠੀਕ ਹੈ ਜੀ। ਹਵਾਨੇ 'ਚ ਢਿੱਲਾਂ ਜਿਹੜੀਆਂ ਚੰਗੀਆਂ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ ਆਪਾਂ ਕਿੰਨਾ ਰੱਖੀਏ?
ਤਿਆਰ ਹੁੰਦੀ ਤੇ ਉਸ ਵੇਲੇ ਮੁੱਲ ਕੁਝ ਹੋਰ ਹੋਣਾ ਸੀਗਾ।
ਹਾਂਜੀ
ਉਦੋਂ ਆਰਾਮ ਨਾਲ ਅਸੀਂ 65-70 ਹਜ਼ਾਰ ਦਾ ਮੁੱਲ ਵੀ ਮੰਗਦੇ ਸਕਦੇ ਸੀ ਇਹਦਾ।
ਹਾਂਜੀ ਹਾਂਜੀ।
ਇਸ ਵੇਲੇ ਇਹਦਾ ਮੁੱਲ 55,000 ਰੁਪਈਆ।
ਹੋਰ ਛੋਟ ਕਰਦੀ ਸਾਹਮਣੇ ਸੁੰਬਣੀ ਕਿਸੇ ਨੇ
ਚਲੋ ਤੁਸੀਂ ਤਿੰਨਾਂ 'ਚ ਕੀਤਾ, ਇਹਦਾ ਵੀ ਤੁਸੀਂ ਕਰ ਲਓ।
ਜਾਣਦੀ ਹੈ, ਪੂਰੇ 50 ਦੀ ਜਾਣਦੀ ਹੈ ਫਿਰ, ਖੁੱਲਾ ਮਾਨਤਾ ਨੇ ਦਾ ਵੀ।
ਜਾਣ ਦਿਓ ਭਾਈ, ਕੋਈ ਗੱਲ ਨਹੀਂ, ਛੋਟ ਕਰ ਦਾਂਗੇ ਵਿੱਚੋਂ ਹੀ 50,000।
ਬਾਕੀ ਜਿਹੜਾ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ
ਤੇ ਬਾਕੀ ਚਲੋ ਸੂਈਆਂ ਦੀ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪਣਾ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।